ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨੂਰਪੁਰ ਸੇਠਾਂ ਦੇ ਵਿੱਚ। ਨੂਰਪੁਰ ਸੇਠਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਹਰੀਹਰ ਝੋਕ ਪਿੰਡ ਦਾ ਇਹ ਗਵੰਡੀ ਪਿੰਡ ਆ। ਵਜੀਦਪੁਰ ਵੀ ਇਸ ਪਿੰਡ ਦੇ ਨੇੜੇ ਰਹਿ ਜਾਂਦਾ। ਜਾਮਨੀ ਸਾਹਿਬ ਗੁਰਦੁਆਰਾ ਇਸ ਪਿੰਡ ਦੇ ਬਿਲਕੁਲ ਨੇੜੇ ਜੇ ਕਰਕੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਝੋਟੀ ਬਾਈ ਹੁਣਾਂ ਦੇ ਵਿਕਾਊ ਆ। ਇਹ ਝੋਟੀ ਨੇ ਦੂਜਾ ਸੂਆ ਸੂਣਾ ਵਾ ਮਿੱਤਰੋ। ਸੂਣ ਦੇ ਵਿੱਚ ਇਹ ਹਜੇ ਹਫਤੇ ਤੋਂ ਦਸ ਦਿਨ ਲੈ ਜੂਗੀ ਟੌਰਾਂ ਦੇ ਨਾਲ। ਇਹ ਮਿੱਤਰੋ ਦਿਲਦਾਰ ਸਿੰਘ ਵਿਰਦੀ ਬਾਈ ਦੇ ਘਰੇ ਖੜੀ ਹੋਈ ਆ ਝੋਟੀ। ਦੂਜੇ ਸੂਏ ਇਹਨੇ ਸੂਣਾ ਵਾ। ਨੌ ਦਸ ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਹੋਇਆ, ਐਤਕੀ ਦਸ ਗਿਆਰਾਂ ਕਿਲੋ ਪਾਉਣ ਦੀ ਕਪੈਸਿਟੀ ਰੱਖੂਗੀ ਮਿੱਤਰੋ। ਸੋਹਣੇ ਢਾਂਚੇ ਦੀ ਆ, ਸੋਹਣੇ ਬਾਡੀ ਸਟਰਕਚਰ ਦੀ ਝੋਟੀ ਆ, ਸੋਹਣੀ ਤਿਆਰੀ ਦੇ ਵਿੱਚ ਮੁਕੰਮਲ ਆ ਕਰਮਾਂ ਵਾਲੀ। ਬਾਕੀ ਥਣ ਲੇਵਾ ਚੰਗਾ ਲੱਗਾ ਹੋਇਆ, ਬਣਦੀ ਤਣਦੀ ਮੂੰਹ ਮੱਥੇ ਲੱਗਦੀ ਆ। ਨੰਬਰ ਮਾਲਕਾਂ ਦਾ ਜਿਹੜਾ ਤੁਹਾਨੂੰ ਮੈਂ ਦੱਸ ਦੇਣਾ ਮਿੱਤਰੋ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ ਮਿੱਤਰੋ, ਨੰਬਰ ਨੋਟ ਕਰ ਲਓ ਤੁਸੀਂ ਪਚਾਨਵੇਂ ਦੋ ਪਚਾਨਵੇਂ ਹਾਂ ਜ਼ੀਰੋ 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 ਬਾਹਠ, ਪਚਾਨਵੇਂ ਦੋ ਪਚਾਨਵੇਂ ਜ਼ੀਰੋ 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 ਬਾਹਠ ਇਹ ਨੰਬਰ ਆ ਮਿੱਤਰੋ। ਪਚਾਨਵੇਂ ਦੋ ਪਚਾਨਵੇਂ ਤਿੰਨ ਜ਼ੀਰੋ ਤੇ ਬਾਹਠ ਇਹ ਨੰਬਰ ਮਿੱਤਰੋ ਤੁਸੀਂ ਬਾਈ ਹੁਣਾਂ ਦਾ ਕਰਨਾ ਵਾ ਜਿਹੜਾ ਡਾਇਲ, ਇਸ ਨੰਬਰ ਤੇ ਹੋ ਜਾਊਗੀ ਤੁਹਾਡੀ ਗੱਲਬਾਤ ਮਿੱਤਰੋ। ਦਿਲਦਾਰ ਸਿੰਘ ਵਿਰਦੀ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਆ। ਦੂਜਾ ਸੂਆ ਝੋਟੀ ਆ, ਪਿੰਡ ਨੂਰਪੁਰ ਸੇਠਾਂ ਵਾ, ਜ਼ਿਲ੍ਹਾ ਫਿਰੋਜ਼ਪੁਰ।